ਪੰਜਾਬ ਅੰਦਰ ਪਿਛਲੇ ਦਿਨੀ ਅ, ਚਾਰ ਵਿਧਾਨ ਸਭਾ ਹਲਕਿਆਂ ਦੇ ਵਿੱਚ ਚੋਣਾਂ ਹੋਈਆਂ ਸਨ, ਜਿਨ੍ਹਾਂ ਦਾ ਰਿਜ਼ਲਟ ਜਿਹੜਾ ਅੱਜ ਆ ਚੁੱਕਿਆ, ਜਿਸ ਦੇ ਵਿੱਚ ਅ, ਗੱਲ ਕਰੀਏ ਆਮ ਆਦਮੀ ਪਾਰਟੀ ਨੂੰ ਤਿੰਨ ਸੀਟਾਂ ਤੇ ਕਾਂਗਰਸ ਨੂੰ ਇੱਕ ਸੀਟ ਪ੍ਰਾਪਤ ਹੋਈ ਹੈ। ਸੋ ਸਾਡੇ ਨਾਲ ਸਾਬਕਾ ਸਪੀਕਰ ਪੰਜਾਬ KP Rana ਸਾਹਿਬ ਜੀ ਇਹ ਗੱਲਬਾਤ ਕਰਦੇ ਆ, ਕਾਂਗਰਸ ਦੇ ਵੱਡੇ ਆਗੂ ਨੇ। ਸਰ, ਕਿਵੇਂ ਦੇਖਦੇ ਹੋ ਅੱਜ ਦੇ ਜਿਹੜੇ ਅ, ਨਤੀਜੇ ਆਏ ਆ ਚਾਰ ਵਿਧਾਨ ਸਭਾ ਹਲਕਿਆਂ ਦੇ ਜੀ?
ਦੇਖੋ, ਅੱਜ ਦੇ ਜਿਹੜੇ ਨਤੀਜੇ ਹੈ, ਇਹਨੇ ਆਉਣ ਵਾਲੀ ਜਿਹੜੀ ਪੰਜਾਬ ਦੀ ਰਾਜਨੀਤੀ ਹੈ, ਉਹਦੀ ਦਿਸ਼ਾ ਤੇ ਦਸ਼ਾ ਨਿਰਧਾਰਤ ਕਰ ਦਿੱਤੀ ਸਾਡੇ ਲਈ ਇਹ ਜਿਹੜੇ ਨਤੀਜੇ ਹੈ ਬੜੇ ਸੰਤੋਸ਼ਜਨਕ ਹੈ, ਕਿਉਂਕਿ ਚਾਰਾਂ ਹੀ ਸੀਟਾਂ ਤੇ ਅਸੀਂ ਕਾਫੀ ਵੱਡਾ ਇੰਪਰੂਵਮੈਂਟ ਕੀਤਾ, ਬਹੁਤ ਵੱਡਾ ਸੁਧਾਰ ਸਾਡਾ ਹੋਇਆ।
ਜੀ।
ਔਰ ਅੱਜ ਦੇ ਨਤੀਜਿਆਂ 'ਚ ਦੋ ਤਿੰਨ ਗੱਲਾਂ ਸਾਹਮਣੇ ਆਈਆਂ ਪਹਿਲੀ ਗੱਲ ਤਾਂ ਇਹ ਆ ਕਿ ਸ਼੍ਰੋਮਣੀ ਅਕਾਲੀ ਦਲ ਨੇ ਇਹਨਾਂ ਚੋਣਾਂ 'ਚ ਆਮ ਆਦਮੀ ਪਾਰਟੀ ਦੀ ਮਦਦ ਕੀਤੀ ਹੈ।
ਜੀ।
ਜਿਹੜੀ ਅਕਾਲੀ ਦਲ ਦੀ ਵੋਟ ਹੈ ਉਹ ਉਧਰ ਸ਼ਿਫਟ ਕੀਤੀ ਹੈ। ਜੇ ਉਹ ਸ਼ਿਫਟ ਨਾ ਕਰਦੇ ਤਾਂ ਨਤੀਜੇ ਬਿਲਕੁਲ ਹੋਰ ਹੁੰਦੇ। ਬਾਵਜੂਦ ਸ਼੍ਰੋਮਣੀ ਅਕਾਲੀ ਦਲ ਨੇ ਜਿਹੜੀ ਆਪਣੀ ਵੋਟ ਉਧਰ ਸ਼ਿਫਟ ਕੀਤੀ ਹੈ, ਚਾਰਾਂ ਹੀ ਸੀਟਾਂ ਤੇ ਸਾਡੇ ਬੜਾ ਵਾਧਾ ਹੋਇਆ। ਮੈਂ ਗਿੱਦੜਬਾਹੇ ਦੀ ਗੱਲ ਕਰਾਂ ਤੇ ਲੋਕ ਸਭਾ ਦੇ ਵਿੱਚ ਸਾਨੂੰ ਵੀਹ ਹਜ਼ਾਰ ਦੋ ਸੌ ਤਿਹੱਤਰ ਵੋਟ ਮਿਲੀ ਸੀ ਤੇ ਅੱਜ ਦੇ ਇਸ ਇਲੈਕਸ਼ਨ 'ਚ ਉਣੰਜਾ ਹਜ਼ਾਰ ਤਿੰਨ ਸੌ ਸਤਾਨਵੇਂ ਵੋਟਾਂ ਲੈ ਕੇ ਜਿਹੜੀ ਅੰਮ੍ਰਿਤਾ ਵੜਿੰਗ ਹੈ, ਉਹ ਬਹੁਤ ਵੱਡੀ ਲੜਾਈ, ਮੈਂ ਸਮਝਦਾ ਕਿ ਬੇਸ਼ੱਕ ਸੀਟ ਉਹਨਾਂ ਦੇ ਖਾਤੇ 'ਚ ਚਲੀ ਗਈ, ਲੇਕਿਨ ਰਾਜਾ ਵੜਿੰਗ ਤੇ ਅੰਮ੍ਰਿਤਾ ਵੜਿੰਗ ਬੜੀ ਬਹਾਦਰੀ ਦੇ ਨਾਲ ਇਸ ਸੀਟ ਦੇ ਵਿੱਚ ਆਪਣੀ ਹਾਜ਼ਰੀ ਲਵਾ ਸਕੇ।
ਜੀ। ਹੂੰ ਜੀ। ਅ, ਬਿਲਕੁਲ ਜੀ। ਅ, ਗੱਲ ਜੀ
ਇਹ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਇਸੇ ਢੰਗ ਨਾਲ ਡੇਰਾ ਬਾਬਾ ਨਾਨਕ ਵੀ ਲੋਕ ਸਭਾ ਦੇ ਵਿੱਚ ਜਦੋਂ ਸੁਖਜਿੰਦਰ ਰੰਧਾਵਾ ਹੁਣੀ ਆਪ ਲੜੇ ਹੈ, ਉਦੋਂ ਅੜਤਾਲੀ ਹਜ਼ਾਰ ਇੱਕ ਸੌ ਅਠਾਨਵੇਂ ਵੋਟ ਪੈਂਦੀ ਹੈ ਤੇ ਅੱਜ ਸਾਨੂੰ ਤਰਵੰਜਾ ਹਜ਼ਾਰ ਚਾਰ ਸੌ ਪੰਜ ਪੈਂਦੀ ਹੈ।
ਜੀ।
ਅਸੀਂ ਉੱਥੇ ਵੀ ਵਾਧਾ ਕੀਤਾ ਹੈ।
ਜੀ।
ਤੇ ਚੱਬੇਵਾਲ ਦੇ ਵਿੱਚ ਸਾਨੂੰ ਸਿਰਫ ਅਠਾਰਾਂ ਹਜ਼ਾਰ ਇੱਕ ਸੌ ਬਾਹਠ ਵੋਟ ਮਿਲੀ ਸੀ ਲੋਕ ਸਭਾ ਦੇ ਵਿੱਚ, ਤੇ ਅੱਜ ਸਾਨੂੰ ਤੇਈ ਹਜ਼ਾਰ ਦੋ ਸੌ ਚੌਦਾਂ ਵੋਟ ਮਿਲੀ ਹੈ।
ਜੀ।
ਈਵਨ ਬਰਨਾਲਾ ਦੇ ਵਿੱਚ ਵੀ ਜਿੱਥੇ ਪੰਦਰਾਂ ਹਜ਼ਾਰ ਇੱਕ ਸੌ ਛਿਹੱਤਰ ਵੋਟ ਸਾਨੂੰ ਮਿਲੀ ਸੀ ਲੋਕ ਸਭਾ ਦੇ ਵਿੱਚ, ਅੱਜ ਸਾਨੂੰ ਅਠਾਈ ਹਜ਼ਾਰ ਦੋ ਸੌ ਛੱਬੀ ਵੋਟ ਮਿਲੀ ਹੈ।
ਜੀ।
ਫੈਸਲਾ ਕੁਨ ਵਾਧਾ ਜਿਹੜਾ ਹੈ ਕਾਂਗਰਸ ਦੇ ਵੋਟ ਸ਼ੇਅਰ ਵਿੱਚ ਹੋਇਆ ਔਰ ਇਹ ਸਾਬਤ ਕਰਦਾ ਹੈ ਕਿ ਆਉਣ ਵਾਲੇ ਸਤਾਈ ਦੇ ਵਾਸਤੇ ਇੱਕ ਤਾਂ ਵੱਡੀ ਗੱਲ ਇਹ ਹੋ ਗਈ ਕਿ ਭਾਰਤੀ ਜਨਤਾ ਪਾਰਟੀ ਆਪਣੀ ਹਾਜ਼ਰੀ ਪੰਜਾਬ 'ਚ ਦਰਜ ਨਹੀਂ ਕਰਵਾ ਸਕੀ, ਉਹਨਾਂ ਦੇ ਪੈਰ ਬਿਲਕੁਲ ਨਹੀਂ ਲੱਗੇ।
ਜੀ।
ਤੇ ਆਉਣ ਵਾਲੇ ਸਮੇਂ ਵਿੱਚ ਜਿਹੜੀ ਰਾਜਨੀਤਿਕ ਲੜਾਈ ਹੋਏਗੀ ਉਹ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਹੋਏਗੀ। ਇਸ ਲੜਾਈ ਨੇ, ਇਹਨਾਂ ਬਾਈ ਇਲੈਕਸ਼ਨਾਂ ਨੇ ਇਹ ਸਾਬਤ ਕਰਤਾ ਕਿ ਜਿਹੜੀ ਪ੍ਰਿੰਸੀਪਲ ਆਪੋਜੀਸ਼ਨ ਪਾਰਟੀ ਹੈ, ਮੁੱਖ ਵਿਰੋਧੀ ਪਾਰਟੀ ਹੈ, ਉਹ ਕਾਂਗਰਸ ਤੇ ਕੇਵਲ ਕਾਂਗਰਸ ਹੈ।
ਜੀ।
ਜੀ, ਗੱਲ ਕਰੀਏ ਇਹਨਾਂ ਚੋਣਾਂ ਦੀ, ਵੱਡੇ ਜਿਹੜੇ ਚਿਹਰੇ ਚੋਣ ਮੈਦਾਨ ਦੇ ਵਿੱਚ ਸੀ, ਗੱਲ ਕਰੀਏ ਸਾਬਕਾ ਉਪ ਮੁੱਖ ਮੰਤਰੀ ਰੰਧਾਵਾ ਸਾਹਿਬ ਹੋ ਗਏ, ਦੂਜੇ ਪਾਸੇ ਰਾਜਾ ਵੜਿੰਗ ਜੀ ਦੀ ਧਰਮ ਪਤਨੀ ਜੋ ਕਿ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ, ਉਹਨਾਂ ਦੀ ਧਰਮ ਪਤਨੀ ਸੀ, ਫੇਰ ਵੀ ਜਿਹੜਾ ਹਾਰ ਦਾ ਮੂੰਹ ਦੇਖਣਾ ਜੀ।
ਦੇਖੋ, ਤੁਸੀਂ ਗੱਲ ਕਰਦੇ ਹੋ, ਤੁਸੀਂ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਦੀ ਗੱਲ ਕਰਦੇ ਹੋ, ਉਹਨਾਂ ਨੇ ਆਪਣੀ ਲੋਕ ਸਭਾ ਨਾਲੋਂ ਵੀ ਇਹਨਾਂ ਚੋਣਾਂ 'ਚ ਵਾਧਾ ਕੀਤਾ, ਬਾਵਜੂਦ ਇਸ ਗੱਲ ਦੇ ਕਿ ਮੈਂ ਨਾਂ ਨਹੀਂ ਲੈਂਦਾ, ਅਕਾਲੀ ਦਲ ਦੇ ਉਸ ਹਲਕੇ ਦੇ ਵੱਡੇ ਲੀਡਰ ਨੇ ਓਪਨਲੀ ਕਿਹਾ ਕਿ ਅਸੀਂ ਸਾਰੇ ਆਮ ਆਦਮੀ ਪਾਰਟੀ ਦੀ ਮਦਦ ਕਰਾਂਗੇ।
ਜੀ ਹੂੰ ਜੀ। ਜੀ। ਜੀ ਜੀ।
ਕਹਿਣ ਦਾ ਮਤਲਬ ਇਹ ਸਾਰੇ ਇਕੱਠੇ ਹੋ ਕੇ ਲੜਨ ਦੇ ਬਾਵਜੂਦ ਸੁਖਜਿੰਦਰ ਸਿੰਘ ਰੰਧਾਵਾ ਨੇ ਬੜੀ ਸਾਈਜ਼ੇਬਲ ਵੋਟ ਲਈ ਹੈ, ਸਿਰਫ ਵੋਟ ਨਹੀਂ ਲਈ ਬਲਕਿ ਆਪਣੀ ਵੋਟ 'ਚ ਵਾਧਾ ਕੀਤਾ ਹੈ।
ਹੂੰ ਜੀ।
ਔਰ ਦੁਨੀਆ ਦੀ ਕੋਈ ਤਾਕਤ ਨਹੀਂ ਕਿ ਦੋ ਹਜ਼ਾਰ ਸਤਾਈ 'ਚ ਇਹ ਚਾਰੇ ਸੀਟਾਂ ਸਾਡੀ ਝੋਲੀ ਛੋੜਨਗੀਆਂ।
ਕਿਤੇ ਨਾ ਕਿਤੇ ਨਾਰਾਜ਼ਗੀ ਵੀ ਜਿਹੜੀ ਦਿਖੀ ਹੈ। ਗੱਲ ਕਰੀਏ ਰਾਜਕੁਮਾਰ ਚੱਬੇਵਾਲ ਸਾਹਿਬ ਨੇ ਵੀ ਕੁਝ ਦਿਨ ਪਹਿਲਾਂ ਜਿਹੜਾ ਬਿਆਨ ਦਿੱਤਾ ਸੀ ਕਿ ਚੱਬੇਵਾਲ ਹਲਕੇ ਚੱਬੇਵਾਲ ਦੇ ਵਿੱਚ ਜਿਹੜਾ ਕਮਾਂਡ ਹੈ ਕਾਂਗਰਸ ਦੀ, ਉਹ ਚੋਰਾਂ ਤੇ ਭ੍ਰਿਸ਼ਟਾਚਾਰਾਂ ਦੇ ਹੱਥ ਆ ਗਈ। ਇਹਦਾ ਵੀ ਜਿਹੜਾ ਕਿ ਨਤੀਜਾ ਹੈ ਜਿਹੜਾ ਹਾਰ ਦੇ ਰੂਪ ਦੇ ਵਿੱਚ ਸਾਹਮਣੇ ਆਇਆ, ਕੀ ਕਹੋਗੇ ਉਹਨਾਂ ਦੇ ਬਿਆਨ ਨੂੰ?
ਦੇਖੋ, ਮੈਂ ਮੈਂ ਤਾਂ ਇਹ ਗੱਲ ਕਹਿੰਦਾ ਵੀ ਚੱਬੇਵਾਲ ਸਾਹਿਬ ਕੀ ਕਹਿੰਦੇ ਆ, ਮੈਂ ਉਹਦੇ ਤੇ ਤਾਂ ਕੀ ਕਮੈਂਟ ਕਰਨਾ ਹੈ, ਪਰ ਮੈਂ ਉਸ ਤੋਂ ਪਹਿਲਾਂ ਕਹਿ ਚੁੱਕਿਆ ਕਿ ਅਸੀਂ ਚੱਬੇਵਾਲ ਵਿੱਚ ਵੀ ਅਸੀਂ ਇੰਪਰੂਵ ਕੀਤਾ ਹੈ, ਸਾਡਾ ਵੋਟ ਸ਼ੇਅਰ ਵਧਿਆ ਹੈ।
ਹੂੰ ਜੀ। ਹੂੰ ਜੀ।
ਠੀਕ ਹੈ, ਅਸੀਂ ਸੀਟ ਨਹੀਂ ਜਿੱਤ ਸਕੇ, ਅਜੇ ਸਰਕਾਰ ਦਾ ਪਿਆ ਟਾਈਮ।
ਜੀ। ਜੀ।
ਆਮ ਤੌਰ ਤੇ ਜਿਹੜੇ ਬਾਈ ਇਲੈਕਸ਼ਨ ਹੁੰਦੇ ਆ ਉਹ ਸਰਕਾਰਾਂ ਜਿੱਤਿਆ ਕਰਦੀਆਂ, ਸਰਕਾਰਾਂ ਦੇ ਹੁੰਦੇ ਆ, ਲੇਕਿਨ ਸਾਨੂੰ ਇਸ ਗੱਲ ਦਾ ਬੜਾ ਸਕੂਨ ਹੈ ਕਿ ਚਾਰੇ ਸੀਟਾਂ ਤੇ ਸਾਡੀ ਜਿਹੜਾ ਵੋਟ ਸ਼ੇਅਰ ਹੈ ਉਹਦੇ 'ਚ ਫੈਸਲਾ ਕੁਨ ਵਾਧਾ ਹੋਇਆ ਔਰ ਜਿਹੜੀ ਬੀਜੇਪੀ ਹੈ ਉਹ ਆਪਣੀ ਹਾਜ਼ਰੀ ਦਰਜ ਨਹੀਂ ਕਰਵਾ ਸਕੀ।
ਜੀ। ਜੀ ਹੁਣ ਹੁਣ ਜਿਹੜੇ ਰਾਜਾ ਵੜਿੰਗ ਸਾਹਿਬ ਤੇ ਉਹਨਾਂ ਦੀ ਧਰਮ ਪਤਨੀ ਅੰਮ੍ਰਿਤਾ ਵੜਿੰਗ, ਉਹ ਵੀ ਜਿਹੜੀ ਪ੍ਰੈਸ ਕਾਨਫਰੰਸ ਕਰਦੇ ਹੋਏ ਨਜ਼ਰ ਆਏ ਆ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਜਿਹੜਾ ਸਾਡੇ ਹਾਰ ਦਾ ਮੁੱਖ ਕਾਰਨ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਵੱਲੋਂ ਜਿਹੜੀ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਕੀਤੀ ਗਈ ਹੈ।
ਬਿਲਕੁਲ ਠੀਕ ਹੈ ਗੱਲ ਉਹਨਾਂ ਨੇ ਜੋ ਕਿਹਾ ਹੈ ਰਾਜਾ ਵੜਿੰਗ ਨੇ ਕਿ ਬਿਲਕੁਲ ਠੀਕ ਹੈ, ਪਰ ਮੈਂ ਤਾਂ ਇਹ ਗੱਲ ਕਹੂੰਗਾ ਕਿ ਅੰਮ੍ਰਿਤਾ ਵੜਿੰਗ ਹਾਰੇ ਨਹੀਂ, ਅੰਮ੍ਰਿਤਾ ਵੜਿੰਗ ਜਿੱਤੇ ਹੈ ਕਿ ਉਹ ਐਡਾ ਵੱਡਾ ਵੋਟ ਸ਼ੇਅਰ ਉਹਨਾਂ ਨੇ ਵਧਾਇਆ ਹੈ ਜਿਹੜਾ ਅੰਮ੍ਰਿਤਾ ਵੜਿੰਗ ਨੇ ਕਿ ਤੁਸੀਂ ਦੱਸੋ ਮੈਨੂੰ ਕਿ ਵੀਹ ਹਜ਼ਾਰ ਤੋਂ ਜਿਹੜੀ ਪਿੱਛੇ ਲੋਕ ਸਭਾ 'ਚ ਸਾਨੂੰ ਮਿਲਦੀ ਆ, ਵੀਹ ਹਜ਼ਾਰ ਵੋਟ ਤੋਂ ਉਣੰਜਾ ਹਜ਼ਾਰ ਤਿੰਨ ਸੌ ਸਤਾਨਵੇਂ ਵੋਟ ਲੈ ਕੇ ਤੇ ਬਹੁਤ ਵੱਡੀ ਆਪਣੀ ਜਿਹੜੀ ਹਾਜ਼ਰੀ ਹੈ ਉਹ ਅੰਮ੍ਰਿਤਾ ਵੜਿੰਗ ਨੇ ਦਰਜ ਕਰਾਈ ਹੈ।
ਹੂੰ ਜੀ। ਜੀ।
ਮੈਂ ਤਾਂ ਕਹਿੰਦਾ ਇਹ ਵੈਸੇ ਅੰਕੜਿਆਂ ਦਾ ਖੇਲ ਹੈ, ਸਮੀਕਰਨਾਂ ਦਾ ਖੇਲ ਹੈ, ਅਕਾਲੀ ਦਲ ਦਾ ਖੇਲ ਹੈ, ਕਿਉਂਕਿ ਅਕਾਲੀ ਦਲ ਨੇ ਆਪਣੀ ਵੋਟ ਸਾਰੀ ਉਧਰ ਪਵਾਤੀ।
ਜੀ। ਜੀ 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 ਜੀ।
ਸਰਕਾਰੀ ਜਿਹੜਾ ਜ਼ਬਰ ਹੁੰਦਾ ਉਹਦਾ ਆਪਣਾ ਰੋਲ ਹੁੰਦਾ ਕਿ ਸਾਰਿਆਂ ਨੇ ਇਕੱਠੇ ਹੋ ਕੇ ਸਾਰੀ ਘੇਰਾਬੰਦੀ ਕਰਨ ਦੇ ਬਾਵਜੂਦ ਅੰਮ੍ਰਿਤਾ ਦਾ ਪੰਜਾਹ ਹਜ਼ਾਰ ਦੇ ਕਰੀਬ ਵੋਟ ਲੈਣਾ ਇਹ ਦਿਖਾਉਂਦਾ ਹੈ ਕਿ ਪੰਜਾਬ ਦੇ ਜਿਹੜੇ ਲੋਕ ਹੈ ਉਹਨਾਂ ਦਾ ਜਿਹੜਾ ਮੂਡ ਹੈ ਉਹ ਕਾਂਗਰਸ ਪੱਖੀ ਹੈ, ਉਹ ਆਉਣ ਵਾਲੇ ਸਮੇਂ 'ਚ ਕਾਂਗਰਸ ਨੂੰ ਦੇਖਣਾ ਚਾਹੁੰਦੇ ਹੈ।
ਜੀ। ਜੀ। ਧੰਨਵਾਦ। ਸੋ ਇਹ ਸਨ ਸਾਬਕਾ ਸਪੀਕਰ ਪੰਜਾਬ KP Rana ਜੀ, ਜਿਨ੍ਹਾਂ ਨੇ ਕਿਹਾ ਹੈ ਕਿ ਪੰਜਾਬ ਦੇ ਇਹਨਾਂ ਤਿੰਨ ਹਲਕਿਆਂ ਦੇ ਵਿੱਚ ਭਾਵੇਂ ਸਾਡੀ ਹਾਰ ਹੋਈ ਹੈ, ਪਰ ਸਾਡੀਆਂ ਜਿਹੜੀਆਂ ਵੋਟਾਂ ਉਹਨਾਂ ਦੇ ਵਿੱਚ ਵਾਧਾ ਹੋਇਆ ਹੈ ਤੇ ਸਾਡੇ ਜਿਹੜੇ ਲੀਡਰ ਹੈ ਤੇ ਸਾਡੀ ਕਾਂਗਰਸ ਪਾਰਟੀ ਹੈ, ਇਹ ਮਜ਼ਬੂਤੀ ਵੱਲ ਗਈ ਹੈ। ਕੈਮਰਾਮੈਨ ਜਗਦੇਵ ਸਿੰਘ ਦੇ ਨਾਲ ਹਰਮੀਤ ਸਿੰਘ, ਕੁਰਾਲੀ ਤੋਂ ਜੀ ਨਿਊਜ਼ ਲਈ।